ਪਤਾ ਨਹੀਂ ਆਰਥਿਕ ਤੰਗੀ ਕਰਕੇ ਇਸ ਬੱਚੇ ਨੂੰ ਪਰਮਾਨੀਆਂ ਭੇਜਿਆ ਸੀ ਯੇ ਥੋੜੇ ਦਿਨ ਬਾਅਦ ਫੇਰ ਆਂਦਾ ਮੈਨੂੰ ਅੱਜ ਪੁੱਛਦੀ ਕਮਰਾਟ ਹੋ ਚਈਏ ਤੇ ਕਾਲੀ ਭੈਣ ਲਈ ਆ ਤੇ ਪਤਾ ਨਹੀਂ ਮੈਨੂੰ ਮਾਂ ਕੀ ਹੋ ਗਿਆ ਆਂਦੀ ਪੁੱਤ ਨੂੰ ਇਦਾ ਕਰਾ ਰੇ ਨਾ ਹੱਥ ਉਹ ਕਿਤਨੇ ਲੰਮੇ ਆ ਪਏ ਤਾਂ ਰਸਤਕਾਰ ਕਰੇ ਉਹ ਠੀਕ ਹੋ ਜੇਗਾ ਉੱਥੇ 9 ਮਹੀਨੇ ਹੋਏ ਨਗੇ 9 ਮਹੀਨਾ ਬਾਅਦ ਉਹਨਾਂ ਦੀ ਜਿਹੜੀ ਆ ਡੱਡ ਬੰਦੀ ਅੱਜ ਪਿੰਡੋਂ ਚਰੀ ਆ। ਇਹਦੇ ਤੇ ਅਸਾਂ ਹੀ ਇਹੇ ਤੋਂ ਇਹ ਹੀ ਤੋਂ ਦੇਖ ਚੋਣ ਪਾਵੇਂ। ਉਹ ਤਾਂ ਇਹ ਉਹ ਨਾ ਇਹਦੇ ਦਲਾਸਾ ਨਹੀਂ ਆ ਬੋਤ ਕੋਈ ਨਾ ਨੀ ਕੱਟਣਾ ਹਾਂ। ਤੇ ਮੋ ਇਹ ਪਲੀ ਗਾੜੀ ਕੱਢ ਦਾਂਗੇ ਤੂੰ ਚੰਨ ਲੈ ਤੋ ਕੋਈ ਗੱਲ ਨਹੀਂ। ਇਹਨਾਂ ਨੇ ਹੀ ਪਤਾ ਪਤਨੇ ਟੱਪੇ ਚ ਪੈ ਗੋ ਕੇ ਆ ਜਣਾ। ਇਹਨਾਂ ਕਸਰ ਤੇ ਨਹੀਂ ਯਾਦ ਆ। ਇਹ ਇੱਥੇ ਬੱਚਿਆਂ ਨੂੰ ਰੋਜ਼ਗਾਰ ਮਿਲੇ ਤੇ ਮਾਤਾ-ਪਿਤਾ ਦਾ ਕਿਹੜਾ ਦਿਲ ਕਰਦਾ ਕਿ ਮੈਂ ਆਪਣੇ ਬੱਚੇ ਨੂੰ ਵਿਛੋੜਾਂ ਵਿਦੇਸ਼ਾਂ ਦੀ ਧਰਤੀ ਤੇ ਪਵਿੱਖ ਬਣਾਉਣ ਗਏ ਨੌਜਵਾਨਾਂ ਨੂੰ ਦਿਲ ਦੇ ਦੌਰੇ ਪੈਣ ਦੇ ਮਾਮਲੇ ਵਧਦੇ ਜਾ ਰਹੇ ਨੇ ਜੋ ਚਿੰਤਾ ਦਾ ਵਿਸ਼ਾ ਬਣੇ ਹੋਏ ਨੇ ਅੱਜ ਹੈ ਇੱਕ ਮਾਮਲਾ ਅਰਮੀਨੀਆ ਤੋਂ ਸਾਹਮਣੇ ਆਇਆ ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ ਹੈ ਨੌਜਵਾਨ ਦੀ ਪਛਾਣ 20 ਸਾਲਾ ਗੁਰਪਾਲ ਸਿੰਘ ਵਾਸੀ ਪਿੰਡ ਸਰਫਕੋਟ ਵਜੋਂ ਹੋਈ ਹੈ ਨੌਜਵਾਨ ਨੂੰ ਉੱਤਰ ਦੇ ਮੌਤ ਦੀ ਖਬਰ ਮਿਲਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਬੇਖੂਜੀ ਮਾਤਾ ਪਿਤਾ ਨੇ ਆਰਥਿਕ ਤੰਗੀ ਕਰਕੇ ਇਸ ਬੱਚੇ ਨੂੰ ਰਹਿਮਾਨੀਆਂ ਭੇਜਿਆ ਸੀ ਉੱਥੇ 9 ਮਹੀਨੇ ਹੋਏ ਨੇ ਗਏ ਜੀ ਨਾਵਮੀਆ ਬਾਦ ਉਹਨਾਂ ਦੀ ਜਿਹੜੀ ਡੱਡ ਬੋੜੀ ਅੱਜ ਪਿੰਡ ਪਹੁੰਚ ਰਹੀ ਆ ਉਹ ਬੱਚਾ ਕਮਾਈ ਕਰਨ ਵਾਸਤੇ ਗਿਆ ਸੀ ਕਿਉਂਕਿ ਆਰਥਿਕ ਤੰਗੀ ਕਰਕੇ ਉਹਨਾਂ ਨੇ ਆਪਣੇ ਬੱਚੇ ਨੂੰ ਬਾਹਰ ਭੇਜਿਆ ਤੇ ਜੇ ਇੱਥੇ ਬੱਚਾ ਨੂੰ ਰੋਜ਼ਗਾਰ ਮਿਲੇ ਤੇ ਮਾਤਾ ਪਿਤਾ ਦਾ ਕਿਹੜਾ ਦਿਲ ਕਰਦਾ ਕਿ ਮੈਂ ਆਪਣੇ ਬੱਚੇ ਨੂੰ ਵਿਛੋੜਾਂ ਪਰ ਇਹ ਜਿਹੜੀ ਘਟਨਾ ਵਾਪਰੀ ਆ ਇਹ ਸਾਰੇ ਨਗਰ ਵਾਸੀ ਤੇ ਰਿਸ਼ਤੇਦਾਰਾਂ ਵਾਸਤੇ ਵੀ ਬਹੁਤ ਦੁਖਦਈ ਆ ਕਿਉਂ ਕਿ ਜਵਾਨ ਪੁੱਤ ਕਿਸੇ ਦਾ ਤੁਰ ਜਾਵੇ ਇਸ ਦੁਨੀਆ ਤੋਂ ਕਮਾਈ ਕਰਨ ਵਾਸਤੇ ਗਿਆ ਹੋਵੇ ਤੇ ਉਹ ਇਸ ਦਾ ਡੱਬੇ ਵਿੱਚ ਪੈ ਕੇ ਡੱਡ ਬੌਡੀ ਆਵੇ ਤੇ ਉਸ ਮਾਤਾ ਪਿਤਾ ਦਾ ਕੀ ਹਾਲ ਹੈ ਤੁਸੀਂ ਦੇਖ ਹੀ ਰਹੇ ਹੋ ਇਸ ਘਰ ਦੇ ਹਾਲਾਤ ਅਹੀਂ ਤੇ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਆ ਕਿ ਇਹਨਾਂ ਦੀ ਜੇ ਕੋਈ ਆਰਥਿਕ ਪੱਖੋਂ ਇਹਨਾਂ ਦੀ ਜਿਹੜੀ ਮਦਦ ਹੋ ਸਕੇ ਤੇ ਜਰੂਰ ਕਰਨ ਪਰਵਾਰ ਦੀ ਗੱਲ ਕਰੀਏ ਤੇ ਪਰਵਾਰ ਦੇ ਮੈਂਬਰ ਜੇ ਕਿੰਨੇ ਭੈਣ ਭਰਾਣੇ ਤੇ ਪਿਤਾ ਜੀ ਕੀ ਕਰੇ ਪਿਤਾ ਜੀ ਪਹਿਲਾਂ ਗਏ ਸੀ ਬਾਹਰ ਤੇ ਉਹ ਜਿਹੜੀ ਕੰਟਰੀ ਹੀ ਨਾਰਮਲ ਸੀਗੀ ਤੇ ਉੱਥੇ ਵੀ ਕਮਾਈ ਨਹੀਂ ਨਹੀਂ ਕਰ ਸਕਿਆ 9 ਸਾਲਾਂ ਬਾਅਦ ਇਹਦਾ ਪਿਤਾ ਵੀ ਆਇਆ ਤੇ ਨਾ ਪਿਤਾ ਨੇ ਵੇਖਿਆ ਪੁੱਤਰ ਆਪਣੇ ਨੂੰ 9 ਸਾਲ ਦੇ ਵਿੱਚ ਵਿੱਚ ਤੇ ਨਾ ਪੁੱਤ ਨਹੀਂ ਵੇਖਿਆ ਪਿਤਾ ਆਪਣੇ ਨੂੰ ਉਹ ਬਾਅਦ ਚ ਆਏ ਨੇ ਉਹ ਫੇਰ ਚਲੇ ਗਏ ਤੇ ਹੁਣ ਇਹਨੂੰ ਭੇਜਿਆ ਸੀ ਇਹਨਾਂ ਦੇ ਮਗਰੋਂ ਵੀ ਇਦਾਂ ਚੁੱਕ ਚੁਗਾ ਕੇ ਪੈਸੇ ਕਰਕੇ ਤੇ ਵੀ ਸਾਡਾ ਬੱਚਾ ਕਿਸੇ ਚੰਗੇ ਦੇਸ਼ ਤੇ ਚਲ ਜਾਏਗਾ ਤੇ ਸਾਡੀ ਜਿਹੜੀ ਆਰਥਿਕ ਤੰਗੀ ਆ ਉਹ ਕੱਟੀ ਜਾਏਗੀ ਕੀ ਮੰਗ ਕਰਦੇ ਪਛਾਛ ਅਸੀਂ ਮੰਗ ਕਰਦੇ ਆ ਕਿ ਇਸ ਪਰਿਵਾਰ ਦੀ ਕੋਈ ਨਾ ਕੋਈ ਆਰਥਿਕ ਪੱਖੋਂ ਮਦਦ ਕੀਤੀ ਜਾਵੇ ਗਿਆ ਹੈ ਤੋਂ ਅਰਮੀਨੀਆ ਅਰਮੀਨੀਆ ਦੇ ਵਿੱਚ ਗਏਨ ਹੋ ਗਏ ਸੀ ਸੱਤ ਮਹੀਨੇ ਹੋ ਗਏ ਸੀ ਗਏ ਨੂੰ ਸਦਾ ਮਹੀਨਾ ਜਾਣਦੇ ਆ ਗਏ ਨੂੰ ਤੇ ਆਪਣੇ ਵੱਲੋਂ ਤਾਂ ਹੀ ਕਮਾਈ ਕਰਕੇ ਕੱਲੇ ਚੁੱਕ ਚਕਾਗ ਲਾ ਕੇ 5 ਗਲਾਖ ਰੁਪਏ ਲਾਏ ਚੁੱਕਾ ਕੇ ਤੇ ਕਮਾਉਣ ਵਾਸਤੇ ਤੇ ਚਲੋ ਘਰ ਦੇ ਹਾਲਤ ਜਿਹੜੇ ਕੁਝ ਬਦਲ ਜਾਣਗੇ ਹਾਲਾਤ ਇੰਨਾ ਨਹੀਂ ਸੀ ਪਤਾ ਕਿ ਸਾਡੇ ਪੁੱਤ ਨੇ ਇਹ ਕੁਝ ਹੋਣਾ ਜਿੱਦਣ ਇਦਾਂ ਹੋਈ ਆ ਗੱਲ ਵੀ ਉਹਦੇ ਨਾਲ ਤੇ ਰਾਤ ਨੂੰ ਗੱਲ ਕੀਤੀ ਆਂਦਾ ਮਾਂ ਮੈਨੂੰ ਬੁਖਾਰ ਚੜਿਆ ਆ ਤੇ ਮੈਨੂੰ ਕਾਲੀ ਪੈਣੀ ਨਾਲੇ ਘਬਰਾਹਟ ਹੋਣਦੀ ਆ ਮਾਂ ਨੂੰ ਇੱਕ ਦਿਨ ਪਹਿਲਾਂ ਕਹਿੰਦਾ ਉਹ ਦਿਨ ਮਾਂ ਨੇ ਪੈਸੇ ਪਾਤੇ ਨੇ 200 ਰੁਪਇਆ ਵੀ ਪਾਇਆ ਉਹਨੂੰ ਕੌੜੋ ਦੇ ਵਿੱਚ ਤੇ ਆਲਾ ਦਵਾਈ ਲੈ ਤੇ ਫਿਰ ਥੋੜੇ ਦਿਨ ਬਾਅਦ ਫੇਰ ਆਂਦਾ ਮੈਨੂੰ ਅੱਜ ਥੋੜੀ ਜਿਆਦਾ ਘਬਰਾਹਟ ਹੋਣਦੀ ਆ ਤੇ ਕਾਲੀ ਪੈਣ ਰਹੀ ਆ ਤੇ ਪਤਾ ਨਹੀਂ ਮੈਨੂੰ ਮਾਂ ਕੀ ਹੋਣਿਆ ਆਂਦੇ ਪੁੱਤ ਤੂੰ ਇਦਾਂ ਕਰ ਨਾ ਤੋਕੇ ਤੇ ਲੰਮੇ ਪਾਇਆ ਤੇ ਰਸਟ ਕਰ ਕਰੇ ਠੀਕ ਹੋ ਜਿੰਗਾ ਘਬਰਾਟ ਪੈਣੀ ਆਂਦਾ ਇਥੇ ਨਾ ਆਕਸੀਜਨ ਦੀ ਵੀ ਥੋੜੀ ਜਿਹੀ ਕਮੀ ਆ ਇਹਨਾਂ ਪਤਾ ਹੀ ਨਹੀਂ ਹੈਗਾ ਪਏ ਇਹ ਕੰਮ ਹੋ ਜਣਾ ਇਹਨਾਂ ਤਾਂ ਸੋਚਿਆ ਹੀ ਨਹੀਂ ਮੰਦੇ ਵਿੱਚ ਤਾਂ ਆਪਣੇ ਉਹਨਾਂ ਤਾਂ ਚੰਗੇ ਕਮਾ ਵਾਸਤੇ ਭੇਜੀ ਦਾ ਕਮਾਈ ਵਾਸਤੇ ਭੇਜੀ ਦਾ ਇਹ ਹਾਲਤ ਹੀ ਮਾਂ ਸਭ ਚੁੱਕ ਝਕਾ ਕੇ ਮਾਂ ਚੜੀ ਦਾ ਕੀ ਰਹਿ ਗਿਆ ਕੁਛ ਨਹੀਂ ਲਾਕੀ ਟੁੱਟ ਗਿਆ ਸਾਲਾ ਚੁੱਕ ਝਕਾ ਬੜੇ ਔਕੇ ਪੁੱਤ ਪਾਲਿਆ ਇਹ ਦੋ ਭਰਾ ਸੀ ਦੂਜਾ 12 ਸਾਲ ਦਾ ਛੋਟਾ ਇਹੋ ਹੀ ਵੱਡਾ ਸੀ ਇਹਦੇ ਤੇ ਆਸਾਂ ਹੀ ਇਹਦੇ ਕੋਲ ਇਹ ਹੀ ਚੋ ਗਿਆ ਕੋਈ ਕੁਝ ਨਾ ਉਹ ਤੇ ਇਹ ਉਹ ਨਾ ਇਹ ਤਾਂ ਦਲਾਸਾ ਦੇ ਨਹੀਂ ਆ ਪਤਾ ਕੋਈ ਗੱਲ ਨਹੀਂ ਇੱਕ ਮਹੀਨਾ ਕੱਢ ਟਾਈਮ ਤੇ ਮੁ ਇਟਲੀ ਗਾੜੀ ਕੱਢ ਦਾਂਗੇ ਟੈਂਸ਼ਨ ਨਾ ਲੈ ਤੋ ਕੋਈ ਗੱਲ ਨਹੀਂ ਇਹਨਾਂ ਨੇ ਹੀ ਪਤਾ ਪੁੱਤ ਨੇ ਡੱਬੇ ਚ ਪੈ ਗੋ ਕੀ ਆ ਜਾਣਾ ਇਹਨਾਂ ਤਾਂ ਸੋਚਿਆ ਹੀ ਨਹੀਂ ਹੈਗਾ ਆਪਾਂ ਸ਼ਸ਼ਨ ਕੋਟੇ ਯੂ ਕੀ ਮੰਗ ਜੇ ਕੋ ਅਨ ਤੇ ਨਹੀਂ ਬੜੀ ਕੁਝ ਯਾੜੀ ਲਾਸ਼ ਮਨ ਤੇ ਵੀ ਨਹੀਂ ਆਸ ਹੈਗੀ ਸ਼ਸ਼ਨ ਕਰੀਏ ਹੋਇਆ ਇਹ ਪੇ ਇੱਥੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ ਤੇ ਬੱਚੇ ਕਿਉਂ ਥੱਕੇ ਖਾਣ ਉਹ ਤਾਂ ਇੱਕ ਢਿੱਡ ਬਦਲੀ ਕਾਰ ਬੱਚੇ ਭੇਜੀਦੇ ਨਹੀਂ ਤੇ ਕੀ ਲੋੜੇ ਭਜੰਦੇ ਅੱਜ ਦੇ ਭੁੱਖਾ ਘਾਟ ਘਟ ਕੇ ਪਾਲੇ ਬੱਚੇ ਬੜੇ ਹੋ ਕੇ ਬੱਚੇ ਪ੍ਰਾਪਤ ਜਾਣਕਾਰੀ ਅਨੁਸਾਰ ਗੁਰਬਾਤ ਸਿੰਘ 7 ਮਹੀਨੇ ਪਹਿਲਾਂ ਹੀ ਆਪਣੇ ਚੰਗੇ ਭਵਿੱਖ ਤੇ ਪਰਿਵਾਰ ਦੇ ਪਾਲਣ ਪੋਸ਼ਣ ਲਈ ਅਰਮੀਨੀਆ ਗਿਆ ਸੀ ਪਰ ਕੁਦਰਤ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ ਅਰਮੀਨੀਆ ਵਿੱਚ ਉਸਦੀ ਹਾਰਟ ਅਟੈਕ ਨਾਲ ਮੌਤ ਹੋ ਗਈ 5 ਲੱਖ ਰੁਪਏ ਕਰਜ਼ੇ ਲੈ ਕੇ ਪਰਿਵਾਰ ਨੇ ਗੁਰਬਾਜ ਸਿੰਘ ਨੂੰ ਵਿਦੇਸ਼ ਭੇਜਿਆ ਸੀ ਪਰ 7 ਮਹੀਨੇ ਬਾਅਦ ਹੀ ਗੁਰਬਾਜ ਲੱਕੜ ਦੇ ਕੈਬਨ ਵਿੱਚ ਵਾਪਸ ਕਰ ਆਇਆ ਇਸ ਦੁੱਖ ਦੇ ਮੌਕੇ ਹਰ ਇੱਕ ਦੀ ਅੱਖ ਵਿੱਚ ਅਥਰੂ ਨਜ਼ਰ ਆਏ ਤੇ ਗੁਰਬਾਜ ਸਿੰਘ ਆਪਣੇ ਪਿੱਛੇ ਬਜ਼ੁਰਗ ਮਾਂ-ਬਾਪ ਤੇ ਇੱਕ ਛੋਟੇ ਭਰਾ ਨੂੰ ਛੱਡ ਕੇ ਹਮੇਸ਼ਾ ਲਈ ਅਲਵਿਦਾ ਕਹਿ ਕੇ ਉਸ ਜਹਾਨ ਵਿੱਚ ਚਲਾ ਗਿਆ ਜਿੱਥੋਂ ਕੋਈ ਵੀ ਵਾਪਸ ਨਹੀਂ ਆ ਸਕਦਾ ਮੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਪੰਜਾਬੀ ਲੋਕ ਜਨਲ